ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਅੱਜ ਦੀ ਇਹ ਖਬਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੀ ਹੈਲਪਿੰਗ ਹੈਂਡ ਸੋਸਾਇਟੀ, ਜੋ ਕਿ ਵੱਖ-ਵੱਖ ਨੀਡੀ ਲੋਕਾਂ ਨਾਲ, ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ, ਉਹਨਾਂ ਦੇ ਨਾਲ ਖੜਦੇ ਨੇ ਤੇ ਉਹਨਾਂ ਦੀ ਸਮੇਂ-ਸਮੇਂ ਸਿਰ ਮਦਦ ਕਰਦੇ ਹੀ ਰਹਿੰਦੇ ਨੇ। ਗੁਰਦਾਸਪੁਰ ਦੇ ਵਿੱਚ ਹੈਲਪਿੰਗ ਹੈਂਡ ਸੋਸਾਇਟੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਵਿਚਰਦੀ ਪਈ ਹੈ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹੈਲਪਿੰਗ ਹੈਂਡ ਸੋਸਾਇਟੀ ਜਿਹੜੀ ਹੈ ਉਹ ਲੋਕਾਂ ਦੀ ਮਦਦ ਜਿਹੜੀ ਹੈ ਕਰਦੀ ਨਜ਼ਰ ਆਈ। ਬਹੁਤ ਸਾਰੇ ਥਾਵਾਂ ਦੇ ਉੱਤੇ ਹੈਲਪਿੰਗ ਹੈਂਡ ਸੋਸਾਇਟੀ ਵੱਲੋਂ ਲੋਕਾਂ ਦੀ ਮਦਦ ਕੀਤੀ ਗਈ। ਬਹੁਤ ਸਾਰੇ ਲੋਕਾਂ ਦੇ ਨਾਲ ਖੜਦੀ ਹੈ ਹੈਲਪਿੰਗ ਹੈਂਡ ਸੋਸਾਇਟੀ। ਤੁਹਾਨੂੰ ਦੱਸ ਦਈਏ ਕਿ ਅੱਜ ਫੇਰ ਇੱਕ ਚਾਹ ਦੀ ਰੇਹੜੀ ਵਾਲੇ ਦੀ ਮਦਦ ਕਰਨ ਦੇ ਲਈ ਪਹੁੰਚ ਗਈ ਏ ਹੈਲਪਿੰਗ ਹੈਂਡ ਸੋਸਾਇਟੀ। ਤੁਹਾਨੂੰ ਦੱਸ ਦਈਏ ਕਿ ਇਹਦੇ ਜਿਹੜੇ ਪ੍ਰਧਾਨ ਨੇ ਧੀਰਜ ਸ਼ਰਮਾ ਜੀ, ਉਹਨਾਂ ਵੱਲੋਂ ਬਹੁਤ ਸਾਰੇ ਲੋਕਾਂ ਦੀ ਜਿਹੜੀ ਏ ਸਮੇਂ-ਸਮੇਂ ਤੇ ਹੈਲਪ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਰੇਹੜੀ ਵਾਲੇ ਨੇ ਕਿਹਾ ਕਿ ਮੇਰੀ ਰੇਹੜੀ ਤੇ ਆ ਕੇ ਇਹਨਾਂ ਨੇ ਮੇਰਾ ਹਾਲ ਚਾਲ ਪੁੱਛਿਆ ਤਾਂ ਮੈਂ ਆਪਣੀ ਜਿਹੜੀ ਏ ਉਹ ਗੱਲ ਇਹਨਾਂ ਦੇ ਸਾਹਮਣੇ ਰੱਖ ਦਿੱਤੀ ਕਿ ਮੈਨੂੰ ਨੀਡ ਹੈ, ਮੈਨੂੰ ਲੋੜ ਹੈ ਤੇ ਜੇਕਰ ਹੋ ਸਕੇ ਤਾਂ ਮੇਰੀ ਕਿਤੇ ਨਾ ਕਿਤੇ ਕੋਈ ਨਾ ਕੋਈ ਮਦਦ ਜ਼ਰੂਰ ਕੀਤੀ ਜਾਵੇ। ਤੇ ਉਸ ਤੋਂ ਬਾਅਦ ਧੀਰਜ ਜੀ ਨੇ ਜਾ ਕੇ ਹੈਲਪਿੰਗ ਹੈਂਡ ਸੋਸਾਇਟੀ ਦੇ ਥਰੂ ਜਿਹੜਾ ਆ ਵੀਰ ਹੋਣਾ ਦੀ ਮਦਦ ਕੀਤੀ। ਰੇਹੜੀ ਵਾਲੇ ਦੀ ਚਾਹ, ਜਿਹੜਾ ਕਿ ਚਾਹ ਲਾਉਂਦਾ ਆ, ਉਸ ਰੇਹੜੀ ਵਾਲੇ ਦੀ ਮਦਦ ਕੀਤੀ ਤੇ ਉਹਨੂੰ ਨਗਦ ਜਿਹੜੀ ਹੈ ਉਹਦੀ ਹੈਲਪ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਐਸੀਆਂ ਹੀ ਬਹੁਤ ਸਾਰੀਆਂ ਜਿਹੜੀਆਂ ਮਦਦਾਂ ਨੇ ਇਹਨਾਂ ਵੱਲੋਂ ਕੀਤੀਆਂ ਜਾਂਦੀਆਂ ਨੇ। ਬਹੁਤ ਸਾਰੀਆਂ ਪਹਿਲਾਂ ਵੀ ਇਹ ਇਸ ਤਰ੍ਹਾਂ ਮਦਦਾਂ ਕਰ ਚੁੱਕੇ ਨੇ ਤੇ ਬਹੁਤ ਸਾਰੇ ਲੋਕਾਂ ਦੀ ਹੈਲਪ ਕਰਦੀ ਰਹਿੰਦੀ ਹੈ ਹੈਲਪਿੰਗ ਹੈਂਡ ਸੋਸਾਇਟੀ, ਕਿਉਂਕਿ ਇਹਦਾ ਨਾਮ ਹੀ ਹੈਲਪਿੰਗ ਹੈਂਡ ਆ ਤੇ ਹੈਂਡ ਟੂ ਹੈਂਡ ਹੀ ਜਿਹੜੀ ਇਹ ਲੋਕਾਂ ਦੀ ਹੈਲਪ ਕਰਦੀ ਰਹਿੰਦੀ ਹੈ। ਤੇ ਆਓ ਗੱਲਬਾਤ ਕਰਦੇ ਹਾਂ ਤੇ ਸੁਣਦੇ ਹਾਂ ਧੀਰਜ ਜੀ ਤੋਂ ਵੀ ਕਿ ਉਹ ਹੈਲਪਿੰਗ ਸੋਸਾਇਟੀ ਬਾਰੇ ਕੀ ਕਹਿੰਦੇ ਨੇ ਤੇ ਨਾਲ ਦੀ ਨਾਲ ਰੇਹੜੀ ਵਾਲੇ ਨੇ ਵੀ ਕੀ ਕਿਹਾ ਧੀਰਜ ਜੀ ਦੇ ਲਈ। ਧੰਨਵਾਦ।
ਤੁਸੀਂ ਪਹੁੰਚੇ ਹੋ ਚੋਪੜਾ ਟੀ ਸਟਾਲ ਤੇ, ਹੈਲਪਿੰਗ ਹੈਂਡ ਸੋਸਾਇਟੀ ਵੱਲੋਂ ਇੱਕ ਮਦਦ ਵੀ ਕੀਤੀ ਗਈ ਹੈ ਚੋਪੜਾ ਟੀ ਸਟਾਲ ਨੂੰ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਨਰ ਸੇਵਾ ਨਾਰਾਇਣ ਸੇਵਾ ਹੈ। ਸਾਨੂੰ ਹਰ ਬੰਦੇ ਦੀ ਬਾਂਹ ਫੜਨੀ ਚਾਹੀਦੀ ਹੈ। ਕੋਈ ਨੀਡੀ ਹੈ ਜਾਂ ਕੋਈ ਪਰੇਸ਼ਾਨ ਹੈ, ਜਿਸ ਤਰ੍ਹਾਂ ਦੀ ਉਹਨੂੰ ਮਦਦ ਦੀ ਲੋੜ ਹੋਏ, ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ।
ਹੈਲਪਿੰਗ ਹੈਂਡ ਸੋਸਾਇਟੀ ਸਰ ਦਿਨੋਂ ਦਿਨ ਜ਼ਰੂਰਤਮੰਦਾਂ ਦੀ ਸੇਵਾ ਕਰ ਰਹੀ ਹੈ ਤੇ ਕੀ ਕਹਿਣਾ ਚਾਹੋਗੇ?
ਸਰ, ਸਾਡਾ ਫਰਜ਼ ਬਣਦਾ ਹੈ, ਜਿਹੜਾ ਬੰਦਾ ਵੀ ਕਿਸੇ ਦੀ ਮਦਦ ਕਰਨ ਦੇ ਕਾਬਿਲ ਹੈ, ਉਹਨੂੰ ਅੱਗੇ ਵੱਧ ਕੇ ਨੀਡੀ ਬੰਦੇ ਦੀ ਬਾਂਹ ਫੜਨੀ ਚਾਹੀਦੀ ਹੈ। ਅੱਜ ਸਾਡੇ ਕੋਲ ਇੱਕ ਕੇਸ ਆਇਆ ਸੀ ਅਮਨ ਚੋਪੜਾ ਜੀ ਦਾ। ਇਹਨਾਂ ਦਾ ਜੇਲ੍ਹ ਲਾਗੇ ਟੀ ਸਟਾਲ ਹੈ। ਅੱਜ ਕੱਲ ਜੋ ਉਹਨਾਂ ਨੇ ਸਾਨੂੰ ਦੱਸਿਆ ਕਿ ਅੱਜ ਕੱਲ ਬਹੁਤ ਜ਼ਿਆਦਾ ਭਾਰੀ ਮੰਦਾ ਹੈ, ਸੇਲ ਵੀ ਚਾਹ ਦੀ ਨਹੀਂ ਹੋ ਰਹੀ ਗਰਮੀ ਦੇ ਕਰਕੇ ਤੇ ਘਰ ਦਾ ਗੁਜ਼ਾਰਾ ਚੱਲਣਾ ਵੀ ਮੁਸ਼ਕਿਲ ਹੋ ਰਿਹਾ ਹੈ। ਇਸ ਕਰਕੇ ਅੱਜ ਸਾਡੀ ਐਨਜੀਓ ਵੱਲੋਂ ਉਹਨਾਂ ਦੀ ਮਦਦ ਕੀਤੀ ਗਈ ਹੈ ਕਿ ਆਪਣਾ ਕੰਮ ਵਧਾਉਣ, ਉਹਦੇ ਵਾਸਤੇ ਜੋ ਵੀ ਇਹਨਾਂ ਨੂੰ ਪ੍ਰੋਡਕਟਸ ਦੀ ਲੋੜ ਹੈ, ਸਾਡੇ ਵੱਲੋਂ ਉਹਨਾਂ ਨੂੰ ਅੱਜ ਕੈਸ਼ ਪੇਮੈਂਟ ਕੀਤਾ ਗਿਆ ਹੈ।
ਸਰ, ਦੇਖਿਆ ਜਾਂਦਾ ਤੁਸੀਂ ਕਾਫੀ ਵੀ ਜਿੱਦਾਂ ਹਸਪੀਟਲ ਵਗੈਰਾ ਲਗਾ ਲਓ, ਹੋਰ ਵੀ ਕਾਫੀ ਸੇਵਾ ਨਿਭਾਉਂਦੇ ਹੋ ਹਰ ਜਗ੍ਹਾ 'ਚ।
ਅੱਜ ਜਿਹੜੀ ਸੇਵਾ ਨਿਭਾਈ ਜਾ ਰਹੀ, ਕਿਦਾਂ ਦਾ ਤੁਹਾਨੂੰ ਲੱਗ ਰਿਹਾ ਜੀ?
ਦੇਖੋ ਜੀ, ਸਾਨੂੰ ਸੇਵਾ ਨਿਭਾ ਕੇ ਬਹੁਤ ਖੁਸ਼ੀ ਹੁੰਦੀ ਹੈ। ਪਰਮਾਤਮਾ ਸਾਡੀ ਡਿਊਟੀ ਲਵਾਉਂਦਾ ਹੈ ਕਿ ਕਿਸੇ ਨੀਡੀ ਬੰਦੇ ਦੀ ਹੈਲਪ ਕਰਨ ਵਾਸਤੇ, ਤੇ ਉਹ ਹੈਲਪ ਕੀਤੀ ਜਾਂਦੀ ਹੈ। ਬਾਕੀ ਅਮਨ ਜੀ ਦਾ ਫੋਨ ਨੰਬਰ ਹੈ 6283609024। ਨੰਬਰ ਮੈਂ ਰਿਪੀਟ ਕਰ ਰਿਹਾ ਜੀ, 6283609024। ਤੁਸੀਂ ਡਾਇਰੈਕਟ ਵੀ ਅਮਨ ਜੀ ਨਾਲ ਆ ਕੇ ਇਹਨਾਂ ਦੀ ਮਦਦ ਕਰ ਸਕਦੇ ਹੋ। ਇਹਨਾਂ ਦਾ ਐਡਰੈਸ ਹੈਗਾ ਵੈ ਜੇਲ੍ਹ ਦੇ ਬਿਲਕੁਲ ਲਾਗੇ ਹੀ ਇਹਨਾਂ ਦੀ ਟੀ ਸਟਾਲ ਹੈ। ਤੁਸੀਂ ਇੱਥੇ ਆ ਕੇ ਇਹਨਾਂ ਦੀ ਖੁਦ ਦੀ ਮਦਦ ਕਰ ਸਕਦੇ ਹੋ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਤੇ ਟੀ ਸਟਾਲ ਦਾ ਕੀ ਨਾਂ ਹੈ? ਤੇ ਹੈਲਪਿੰਗ ਹੈਂਡ ਸੋਸਾਇਟੀ ਵੱਲੋਂ ਤੁਹਾਡੀ ਮਦਦ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਜੀ ਹੈਲਪਿੰਗ ਹੈਂਡ ਸੋਸਾਇਟੀ ਨੂੰ?
ਮੈਂ ਭਾਜੀ ਹੁਣਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਇਹਨਾਂ ਨੇ ਮੇਰੀ ਮਦਦ ਕੀਤੀ। ਅੱਜ ਕੱਲ੍ਹ ਕੌਣ ਕਿਹੜੇ ਸਮੇਂ 'ਚ ਕੌਣ ਮਦਦ ਕਰਦਾ। ਮੇਰਾ ਨਾਮ ਅਮਨ ਚੋਪੜਾ ਹੈ। 628 360 9024 ਮੇਰਾ ਨੰਬਰ ਹੈ। ਠੀਕ ਹੈ।
ਤੁਹਾਡਾ ਕਾਹਦਾ ਕੰਮ ਹੈ?
ਮੇਰਾ ਟੀ ਸਟਾਲ ਹੈ ਚਾਹ ਦਾ।
ਕਿਹੜੀ ਜਗ੍ਹਾ ਤੇ ਜੀ?
ਮੈਂ ਨੰਗਲ ਕੋਟਲੀ ਮੱਦੇ ਗੁਰਦੁਆਰੇ ਗਲੀ।
ਕਿਹੜੀ ਜਗ੍ਹਾ ਤੇ ਟੀ ਸਟਾਲ ਹੈ ਜੀ ਤੁਹਾਡਾ?
ਸਾਡਾ ਜੇ ਰੋਡ ਤੇ ਹੈਗੇ tea stall.
Helping hand society ਵੱਲੋਂ ਜੇ ਤੁਹਾਡੀ ਬੜੀ ਮਦਦ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੈਲਪਿੰਗ ਹੈਂਡ ਸੋਸਾਇਟੀ ਵੱਲੋਂ, ਐਡਵੋਕੇਟ ਧੀਰਜ ਸ਼ਰਮਾ ਜੀ ਵੱਲੋਂ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਸਾਡੇ ਬਾਰੇ ਕੁਝ ਸੋਚਿਆ ਆ ਕੇ ਮੈਨੂੰ ਮੇਰੇ ਕੋਲ ਆਏ ਵੀ ਇਹਨਾਂ ਨੇ ਵੈਸੇ ਆਏ ਵੀ ਹਾਂਜੀ ਜੋ ਭਾਜੀ ਤੁਹਾਡੀ ਕਿਸ ਤਰ੍ਹਾਂ ਦੀ, ਮਤਲਬ ਠੀਕ ਠਾਕ ਹੋ ਕਿ ਨਹੀਂ। ਮੈਂ ਇਹਨਾਂ ਨੂੰ ਕਿਹਾ ਵੀ ਜਾ ਕੇ ਗਿਆ ਵੀ ਮੈਂ ਕਿਹਾ ਮੇਰੀ ਥੋੜੀ ਮਦਦ ਕਰੋ ਜੇ ਕਿਸੇ ਪਾਸੇ ਹੋ ਸਕਦੀ। ਫਿਰ ਇਹਨਾਂ ਕੀ ਕਹਿੰਦੇ ਮੇਰੀ ਮਦਦ ਕੀਤੀ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।